ਟਾਈਮ ਕਿੰਨਾ ਹੋ ਗਿਆ ਮੰਮਾ?
ਸਾਢੇ ਸੱਤ।
ਸਾਢੇ ਸੱਤ ਹੋ
ਹੂੰ ਹੈ।
ਗਏ। ਖੇਡਣ ਲੱਗੇ।
ਆਹੋ, ਬਸ ਹੁਣ ਖੇਲੋ ਦਸ ਬਾਰਾਂ ਮਿੰਟ, ਪੰਦਰਾਂ ਮਿੰਟ, ਵੈਸੇ ਤਾਂ ਹੈਗੇ ਆ ਪੰਦਰਾਂ ਵੀਹ ਮਿੰਟ। ਤੇ ਇੱਕ ਭੈਣ ਜੀ ਉਹ ਬੈਠੀ, ਉਹਨੂੰ ਵਿਚਾਰੀ ਨੂੰ ਬੁਖਾਰ ਹੋਇਆ ਪਿਆ ਵਾ, ਬੁਖਾਰ ਨੇ ਮੱਤ ਮਾਰੀ ਪਈ ਆ ਉਹਦੀ। ਅਰਪਨ ਓਏ, ਸਤਿ ਸ਼੍ਰੀ ਅਕਾਲ ਬਾਦੇ ਪੁੱਤ। ਸਤਿ ਸ਼੍ਰੀ ਅਕਾਲ। ਕੱਲ ਨੂੰ ਭਾਈ ਹੈਗਾ ਸਾਡੀ ਅਰਪਨ ਦਾ ਬਰਥਡੇ, ਜਾਣੀ ਕਿ ਪੰਜ ਅਕਤੂਬਰ ਦੋ ਹਜ਼ਾਰ ਪੱਚੀ। ਤਾਂ ਸਾਰੇ ਜਣੇ ਅਰਪਨ ਨੂੰ ਵਿਸ਼ ਕਰਿਓ ਜੀ, ਆਪਦੇ ਬਲੈਸਿੰਗਸ ਦਿਓ ਤੇ ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ, ਵਧੀਆ ਵਧੀਆ ਪੜ੍ਹਾਈ ਦੇਵੇ ਜਦੋਂ ਵੀ ਇਹ ਪੜ੍ਹਨ ਲੱਗੇ। ਹਾਂ, ਤੇ ਇੱਧਰ ਅੱਜ ਸੰਗਤਾਂ ਸਵੇਰੇ ਸਵੇਰੇ ਪੱਠੇ ਪਾਉਂਦੇ ਸੀ, ਨਾੜ ਚੜ੍ਹ ਗਈ।
ਲਾਲ ਨਾਰ ਦੇ ਉੱਤੇ ਨਾਰ ਚੜ ਗਈ, ਨਾਰ ਦੇ ਨਾਰ ਦੇ ਉੱਤੇ ਨਾਰ ਦੇ ਉੱਤੇ ਨਾਰ ਚੜ ਗਈ।
ਨਾੜ ਦੇ ਉੱਤੇ ਨਾੜ ਦੇ ਉੱਤੇ ਨਾੜ ਚੜ੍ਹ ਗਈ, ਹੈਨਾ? ਹੁਣ ਇਹ ਹੈਗੀਆਂ ਨੇ ਨਿਸ਼ਾਨੀਆਂ ਕਿ ਬੁੜੇ ਹੋਣ ਦੀ, ਬੁੜੇ ਹੋਣ ਦੀਆਂ ਨਿਸ਼ਾਨੀਆਂ। ਕਹਿ ਲੱਕ ਦੀ ਨਾੜ ਚੜ੍ਹ ਗਈ, ਲੱਕ ਨੂੰ ਫੜ ਕੇ ਤੁਰਨ ਲੱਗਾ ਹੈ। ਹੈਲੋ, ਕੀ ਕਹਿਣਾ ਚਾਹੋਗੇ ਤੁਸੀਂ ਕੁਝ ਖਾਸ?
ਹੂੰ।
ਕੀ ਕਹਿਣਾ ਚਾਹੋਗੇ?
ਬੁੜੇ ਹੋ ਗਏ, ਪਾਸਾ ਵੀ ਨਹੀਂ ਲੈ ਆਉਂਦਾ।
ਆਏ ਹਾਏ, ਪੂਰੀ ਜੱਦੋ ਜਹਿਦ ਹੋਣ ਤੋਂ ਬਾਅਦ ਚ ਕੱਲ ਵੀ ਨਾ ਹਟ ਜਾ।
ਐ ਮਾਰੀ ਰਖੜਾ ਇਹਦੇ ਇੱਕ।
ਸੱਟ ਲੱਗੂ ਪੁੱਤ, ਹਟ ਜਾ।
ਆਪਦਾ ਉਹ
ਉਹਦੇ ਲੱਕੜੀ ਸੜਤੀ।
ਉਹਨੂੰ ਵੀ ਵਿਚਾਰੀ ਨੂੰ ਬੁਖਾਰ ਹੋਇਆ ਪਿਆ ਵਾ।
ਮੈਂ ਨੀ ਸੁੱਟੀ ਹੈਗੀ, ਆਪ ਗਿਰੀ ਆ ਉਹ।
ਉੱਠ ਖੜ ਪੁੱਤ।
ਪੂਰੇ ਤੇ ਬੈਠੀ ਸੀ ਉਹ। ਲੈ ਪੁੱਤ।
ਆ
ਹੈਂ,
ਤੀਨ ਯਾਦ ਨਹੀਂ ਉਹ
ਅਜੇ ਕੀ ਸਕੂਲ ਜਾਣ ਦਾ ਟਾਈਮ, ਹੁਣ ਪਤੰਗ ਚੱਕੀ ਫਿਰਦੇ ਆ ਸੰਗਤਾਂ। ਅਰਪਨ ਉਧਰ ਬੜੀ ਹੋਈ ਹੈ, ਜਾਂ ਲਿਆ ਪੁੱਤ ਕੱਢ ਕੇ ਉਹਨੂੰ। ਲਓ ਜੀ, ਨਵੂ ਵੀ ਹੋ ਗਈ ਰੈਡੀ। ਨਵੂ ਹੋ ਗਿਆ ਰੈਡੀ?
ਯੈਸ।
ਸਤਿ ਸ਼੍ਰੀ ਅਕਾਲ ਬੁਲਾਓ ਫਿਰ। ਇਹ ਕਹਿੰਦਾ ਇਹਨਾਂ ਨੂੰ ਤੁਰੇ ਜਾਂਦੀ ਭੱਜੇ ਜਾਂਦੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ। ਉਹ ਦੇਖਿਓ, ਉੱਥੇ ਨਾ ਮਸ਼ੀਨ ਪਈ ਆ, ਉਹ ਭੈਣ ਜੀ ਮਸ਼ੀਨ ਨੂੰ ਲੱਗੀ ਆ। ਹੁਣ ਪਤਾ ਨਹੀਂ ਕੀ ਲੱਭੀ ਜਾਂਦੇ ਅੰਦਰ। ਇੱਕ ਆ ਗਈ ਸੰਗਤ। ਹੈਲੋ, ਇਹ ਆਂਟੀ ਨਾ ਪੋਤਾ ਦੁੱਧ ਲੈਣ ਆਇਆ ਸੀਗਾ। ਹੁਣ ਦੇਖੀਏ ਵੀ ਚੱਲ ਇਹਨਾਂ ਨਾਲ। ਆ ਜਾ ਹੁਣ ਉਰੇ ਆ ਜਾ ਪੁੱਤ, ਨਿਕਲਿਆ ਬਾਹਰ। ਨਬੂ ਲਾਈਟ ਬੰਦ ਕਰ ਦੇ, ਮਾਊ ਬੈਠਾ ਅਰਪਨ ਨਹੀਂ, ਹੁਣ ਬਾਹਰ ਆ ਜਾ
ਮਮਾ ਕਿੱਥੇ ਗਈ?
ਪੁੱਤ। ਪਤਾ ਨਹੀਂ ਹੈਗਾ ਹੁਣ ਰੀਲ ਰੂਲ ਦਾ ਤਾਂ। ਹੁਣ ਤੂੰ ਤੇਰਵੇਂ ਮਹੀਨੇ ਹੁਣ ਤੂੰ ਡੋਰ ਪੁੱਛਣ ਲੱਗ ਗਿਆ। ਅਰਪਨ ਚੱਲ ਪੁੱਤ, ਤੂੰ ਵੀ ਸਿਰ ਸੁਰ ਬਾਲਾ।
ਹਨੂਮਾਨ ਹਨੂਮਾਨ।
ਚਾਚਾ ਚਾਚਾ
ਹਾਂ, ਬਾਹਰ ਜਾਣਾ ਨੇ। ਇੱਕ ਉਹਦੇ ਉਹਦੇ ਮਗਰ ਮਗਰ ਫਿਰਦਾ, ਉਹ ਪਤੰਗ ਦੇਖ ਲਿਆ ਨੇ। ਕਵੀ ਹੋਰ ਹੈਗਾ ਪਤੰਗ? ਇਹਨੂੰ ਵੀ ਦੇ ਦੇ ਓਏ। ਪਤੰਗ ਹੈਗਾ ਹੋਰ? ਦੇ ਦੇ ਇਹਨੂੰ ਵੀ। ਹਾਂ ਹਾਂ ਵੀ,
ਉਹ ਕੱਪੜਾ ਲਿਆ, ਉਹ ਸੀ ਸਾਫ ਕਰ ਚੱਲ।
ਹਾਂ ਪਤਾ ਕੀ ਕਾਲੂ ਵੀਰ, ਕਿੰਨਾ ਕੁ ਟਾਈਮ ਲੱਗੂ ਪੁੱਤ? ਆ ਜਾ।
ਆ ਬੋਤਲ ਲੱਗ ਗਿਆ।
ਚਲੋ, ਤਿਆਰੀ ਬਹੁਤ ਔਖੀ ਹੁੰਦੀ ਆ ਹੁਣ ਤਾਂ ਅੱਠ ਵਜੇ, ਸਾਢੇ ਅੱਠ।
ਚਲੋ ਬੁਈ
ਫਿਰ ਵੀ
ਮੈਂ ਕੋਈ ਨਹੀਂ ਵਧੀਆ।
ਹਟ ਜਾ। ਇਹ ਉਹ ਪੜਿਆ ਦੇ ਇਹਨੂੰ। ਤੈਨੂੰ ਕਿੰਨੀ ਵਾਰ ਕਿਹਾ ਪੁੱਤ, ਸਕੂਟਰੀ ਤੇ ਰੱਖਿਆ ਕਰ ਇਹਨੂੰ ਪਾ ਕੇ ਕਾਸ ਨੂੰ। ਖੜ ਜਾ, ਚੱਲ ਪਾ ਕੇ ਕਾਸ ਨੂੰ ਉਹ ਕਰਦਾ ਹੁੰਦਾ ਇਹਨੂੰ। ਅਰਪਨ ਓਏ, ਆ ਜਾ ਪੁੱਤ ਉਰੇ ਮੰਮਾ ਕੋਲ ਆ ਜਾ। ਹੌਲੀ ਹੌਲੀ ਬੈਠਿਆ ਕਰੋ, ਹੌਲੀ। ਟਿਫਨ ਪਾ ਲਿਆ? ਗਏ ਵੀ ਜੀ ਦੀਦੀ ਗਈ? ਠੀਕ। ਕੀ ਕਹਿੰਦਾ ਇਹ?
ਮੈਂ ਸਕੂਲ ਨਹੀਂ ਜਾਂਦਾ ਕਹਿੰਦਾ। ਮੈਂ ਕਿਹਾ ਕੰਮ, ਮੈਂ ਆਂਟੀ ਕਹਿੰਦੀ ਸਰ ਨੇ ਇੱਕ ਦਿਨ ਸਹੂਲਤਾਂ, ਮੈਂ ਕੰਮ ਕਰਕੇ ਜਾਇਆ ਕਰ ਸਾਰਾ ਆਪਦਾ।
ਹਾਂ,
ਕਹਿੰਦਾ ਮੈਂ ਨਹੀਂ ਜਾਣਾ ਹੈਗਾ। ਮੈਂ ਫੇਰ ਨਹੀਂ ਕੁਛ ਕਹਿੰਦਾ।
ਇਹਦੀ ਹੁਣ ਕੰਨ ਵੀ ਪੱਟ ਹੋਣਗੇ ਦੇ ਲਈ ਇਹਦੇ। ਆਦੇ ਮੈਂ ਇਹਦੀ ਵੀਡੀਓ ਬਣਾ ਲੈਣੀ ਹੁੰਦੀ ਕਿ ਇਹਦੀ ਮੈਡਮਾਂ ਨੂੰ ਪਾ ਦੇਣੀ ਆ, ਠੀਕ ਆ? ਵੀ ਭਾਈ ਇਹ ਆਉਂਦਾ ਨਹੀਂ ਹੈਗਾ ਸਕੂਲ, ਇਹ ਪੜ੍ਹਨ ਨਹੀਂ ਜਾਂਦਾ ਹੈਗਾ। ਨਾ ਪੁੱਤ, ਪਾੜਨਾ ਨਹੀਂ ਵੀਰੇ ਦਾ ਪਤੰਗ ਪਾੜਨਾ ਨਹੀਂ ਹੁਣ।
ਆ ਦੇਖ ਲੈ, ਦੀਦੀ ਹੁਣੇ ਜਾਂਦੇ ਨੇ ਨਾ ਸਕੂਲ, ਦੇ ਲੈ ਕਿੱਡੀਆਂ ਕਿੱਡੀਆਂ ਕਲਾਸਾਂ 'ਚ ਹੋ ਗਏ ਉਹ।
ਵਧੀਆ ਦੇਖੀ ਜਾਨੂੰ ਇਹਨੇ ਲੱਗਣਾ, ਫੇਰ ਉਹਨਾਂ ਨੇ ਪਹਿਲੀ ਚ ਹੀ ਰੱਖ ਲੈਣਾ, ਦੇਖੀ ਇਹਨੂੰ।
ਔਰ ਸੀਰਤ ਹੁਣੀਆਂ ਵੀ ਜਾਂਦੀਆਂ ਨੇ, ਦੇਖ ਲਾ ਉਹਨਾਂ ਨੂੰ ਫਿਰ।
ਦੂਜੀ ਲੱਗ ਹੀ ਜਾਣ ਛੋਟੀ ਤਾਂ ਵੀ ਸ਼ੁਕਰ ਆ ਚੱਲ।
ਇਹ ਤਾਂ ਲੱਗ ਗਈ ਹੁਣ ਤਾਂ।
ਹਾਂ, ਤਾਂ ਹੀ ਕਹਿੰਦੇ ਹੌਲੀ ਹੌਲੀ ਇਹਨੇ ਵੀ ਲੱਗ ਜਾਣਾ ਜਾਨੂੰ ਉਹ ਕਰਨਾ, ਜਾਂ ਫਿਰ ਆਂਗਣਵਾੜੀ ਚ। ਅੱਛਾ, ਹਾਂ, ਨਜ਼ਰ ਲੱਗ ਗਈ ਸਾਡੇ ਆਪ ਨੂੰ, ਨਜ਼ਰ ਲੱਗ ਗਈ ਸੀ। ਰੀ ਰੀ ਜੀ ਕਰੀ ਜਾਂਦੇ ਆ, ਰੀ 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 ਨੋਂਦਾ ਸੀ ਨਾ ਇਹ ਹੈਂ। ਹਾਂਜੀ, ਲੈ ਲਈ ਝੂਟੇ? ਕਿੰਨੀ ਝੂਟੇ ਲਈ ਆ ਉਹ ਅਰਪਨ? ਆ ਸੁਣਨੀ ਸੁਣਨੀ ਹੈਗੀ।
ਉਧਰ ਦੇਖਿਓ, ਬੜੇ ਬੜੇ ਨਾਲ ਪੰਗੇ ਲੈਂਦੀ ਆ। ਖੋਲੇ ਚ ਬਣਨ ਨੂੰ ਤਿਆਰ ਆ ਇਹਨੂੰ। ਬਸ ਲੱਗਦੇ ਆ ਜੀ ਸ਼ਾਮ ਨੂੰ ਤਾਰਾ ਤੂਰਾ ਕੱਢਣ।
ਆਹ ਦੇਖ, ਉਧਰ ਕਿਵੇਂ ਝਾਕਣ ਲੱਗੀ ਆ, ਫੜ ਲਈ।
ਇਹ ਉੱਤੇ ਜੀ ਝਾਕਦੀ ਆ।
ਇਹ ਉਧਰ ਪਾਸੇ ਜੀ ਦੇਖਦੀ ਹੁੰਦੀ ਹੈ। ਚਲੋ ਫਿਰ ਚਲੋ, ਹੁਣ ਪਾਣੀ ਪੀ ਲਿਆ ਜੇ, ਇੱਥੇ ਜੀ ਲਾ ਕੇ ਖੜ ਗਈਆਂ।
ਪੀ ਲੈਂਦੇ ਹੋਰ ਖਬਰਾਂ ਹੋਰ ਪੀਣਾ ਹੋਵੇ ਉਹਨਾਂ ਨੇ। ਚੱਲ, ਕੀ ਹੋ ਗਿਆ?
ਲੜੀ ਆ ਗਈ।
ਇਹ ਦੂਜੀ ਆ ਗਈ। ਇਹ ਚੱਲ।
ਆ ਫੇਰ ਆ ਗਈ ਨੋਜੀ। ਹੋਰ ਸਾਫ਼ ਕਰ।
ਚੱਲ ਠੀਕ ਆ।
ਫਿਰ ਧੱਕਾ ਮਾਰਨਾ।
ਅਰਪਨ, ਸਤਿ ਸ਼੍ਰੀ ਅਕਾਲ ਬੁਲਾਈ। ਓਏ ਅਰਪਨ, ਸਤਿ ਸ਼੍ਰੀ ਅਕਾਲ ਬੁਲਾਈ। ਅਰਪਨ ਓਏ, ਹੁਣ ਨੀ ਸੁਣਦੀ ਹੈਗੀ।
ਇੱਧਰ ਕੀ ਆ?
ਏ ਨਾ, ਇਹਦੀ ਉਹ ਬਾਕੀ ਰਹਿ ਗਈ ਸੀ। ਕੀ ਕੀ ਆ ਗਿਆ ਸੀ ਅਰਪਨ?
ਪਹਿਲਾਂ ਵੀ ਉਰੇ ਆ ਜਾਂਦੀ ਮੱਝ, ਇੱਥੇ ਖੜੀ ਸੀਗੀ।
ਮੱਝ ਆ ਗਈ ਸੀ। ਕੀ ਕਹਿੰਦੀ ਸੀ ਮੱਝ?
ਹੱਥ ਹੱਥ ਹੱਥ।
ਹਾਂ, ਕੀ ਕਰਦੀ ਆ? ਪੱਠੇ ਖਾਂਦੀ ਆ। ਹੈਂ, ਗੋਆ ਦੇਖ ਲਿਆ। ਕਿੱਥੇ ਆ ਗੰਦਾ? ਕੀ ਕੀ ਆ ਗੰਦਾ? ਮੱਝ ਗੰਦੀ ਆ? ਹੈਂ, ਆਏ ਭੂਈ ਕੀਤੀ ਆ ਨਾ। ਇਹ ਨੰਨੀ ਆ। ਦੁੱਧ ਦੁੱਧ ਨਹੀਂ ਗੰਦਾ ਲੱਗਦਾ ਤੈਨੂੰ? ਇਹ ਕੁੜੀ ਆਂਦੇ ਕਿਨ ਮੈਂ ਮਰ ਹੈ। ਅਰਪਨ, ਦੁੱਧੂ ਸੋਹਣਾ ਲੱਗਦਾ ਕਿ ਗੰਦਾ? ਦੁੱਧ ਵੀ ਗੰਦਾ ਲੱਗਦਾ? ਦੇ ਲੈ, ਦੇ ਲੈ ਤੇ ਪੀਣਾ ਚੰਗੀ ਚੰਗਾ।
ਮੈਂ ਪੀਣਾ ਨਹੀਂ ਹੈਗਾ ਅੱਜ ਤੋਂ।
ਠੀਕ ਆ ਕਹਿੰਦੀ। ਚੱਲ ਹੁਣ ਗਿੱਧਾ ਪਾਉਣ ਲੱਗ ਗਈ। ਕੀ ਕਰੀ ਜਾਂਦੀ ਐ?
ਹੈਗਾ ਕੀ ਇਹ?
ਹਾਂ, ਕੁੜੀ ਬੋਲੀਆਂ ਪਾਉਂਦੀ ਆ। ਬਸ ਸਾਡੇ ਲਈ ਆਈ ਲੱਗੀ।
ਸਾਫ਼ ਕਰ।
ਲਓ ਜੀ, ਆ ਵੀ ਆ ਗਈ ਪਾਣੀ ਪੀਣ। ਕਹਿੰਦੀ ਹਾਂ ਹੈ, ਕਹਿੰਦੀ ਭੂਈ ਗੰਦੀ ਆ ਕਹਿੰਦੀ। ਹੈਂ ਅਰਪਨ, ਕੀ ਆ? ਹਮ, ਕਦੇ ਕਿੱਧਰ ਨੂੰ ਪਹੁੰਚ ਜਾਂਦੇ।
ਨਾ ਜਿਹੜੀ ਆਪ ਵਿੱਚ ਕਰਦੀ ਹੁੰਦੀ ਨਿੱਕਰ ਦੇ।
ਨਾ ਨਾ, ਉਹ ਨਹੀਂ ਪਤਾ।
ਹੈ।
ਓਹੋ, ਕਿੱਧਰ ਨੂੰ ਕਿੱਧਰ ਨੂੰ ਜਾਂਦੇ ਦੇਖੀ। ਬਸ ਐਂ ਕਰੀ ਜਾਣਾ, ਗਾ ਪਾਈ ਜਾਣਾ। ਹਾਂ ਦੇਖੀ, ਹੁਣ ਦੇਖੀ ਨਾ ਲੜ ਪੈਣਾ।
ਖਾ ਲੈ, ਖਾ ਲੈ ਦੋ ਜਾਣੀਆਂ।
ਬਸ ਹੁਣ ਲੜਨ ਦੀ ਵਾਰੀ ਆ। ਬਸ ਖੇਲ ਦਸ ਮਿੰਟ ਪੂਰੇ।
ਤੇਰੇ ਮੰਮਾ ਆਪਣੇ ਕੀ ਕੋਈ ਨਹੀਂ ਦਿੱਤੇ, ਕਹਿੰਦੇ ਰਹਿ ਗਈ ਚੱਕ ਲੈ, ਦੀਦੀ ਫੜਾ ਦੇਣਾ।
ਚੱਕ ਲੈ ਸਾਈਕਲ ਫਿਰ ਮੈਂ।
ਦੇਖੀ, ਇੱਕ ਉਹ ਜਾਂਦੀ ਆ ਭੱਜੀ ਉਹਦੇ ਮਗਰ। ਉਹ ਉਹ ਵੀ ਖੜੀ ਆ। ਦੋ ਜਣੀਆਂ ਡੱਕੀ ਖੜੀਆਂ ਨੇ ਉਹਨੂੰ। ਚੱਲ।
ਤੇ ਪਾਪਾ।
ਮੰਮਾ, ਜ਼ੋਰ ਦੇ।
ਦੇਖੀ, ਇਹ ਅਰਪਣ ਮਾਰੂਗੀ ਹੁਣ।
ਜ਼ੋਰ ਦੇ ਮਾਰ।
ਪਰੇ ਹੋ ਜਾ। ਇਹ ਹਾਈ, ਮਾਰਿਆ।
ਲੈ ਦੇ, ਲੈ ਲੋੜ ਕਾ।
ਆ ਤਾਂ ਤੁਹਾਡੀ ਆ ਗੋਲੀ ਜੀ ਅੱਖ 'ਚ ਨਾ ਲੱਗੇ।
ਨਹੀਂ ਆ, ਦੇਖੋ ਚਿਪਕਦੀ ਹੈ।
ਦੇ ਦੇ।
ਪਤਾ ਨਹੀਂ ਕਿੰਨੇ ਦੀ ਆਈ ਹੈ।
ਉਹ ਕਹਿੰਦੀ ਮੈਨੂੰ ਦੇ ਦੇ, ਉਹ ਕਹਿੰਦਾ ਮੈਨੂੰ ਦੇ ਦੇ।
ਪੰਜਾਹ ਰੁਪਏ ਦੀ ਆਈ ਹੈ।
ਚਲ।
ਮੇਲੇ ਚ ਲਿਆਂਦੀ ਆ ਕੱਲ।
ਹਾਂ ਪੁੱਤ।
ਮੰਮਾ ਦੇ ਠਾ ਕਰ ਦੇ, ਮੰਮਾ ਦੇ ਠਾ ਕਰ ਦੇ।
ਇਹ ਆਹੇ ਬੱਜੂ।
ਏ ਠਾ।
ਆਈ ਰੱਬਾ, ਹਾਏ ਵੱਜਿਆ ਮੇਰੇ।
ਲੈ ਲੈ ਲੋੜ ਕਰਾ।
ਲਓ ਜੀ, ਆਪਾਂ ਕੰਮ ਕਾਰ ਕਰ ਲਏ ਤੇ ਬਸ ਹੁਣ ਕੱਲੀ ਰੋਟੀ ਰਹਿੰਦੀ ਆ, ਆਟਾ ਗੁੰਨ ਕੇ ਰੋਟੀ ਪਕਾਉਣੇ ਆ। ਤੇ ਧਾਰਾਂ ਧੁਰਾਂ ਆਪਾਂ ਕੱਢ ਆਂਦੀਆਂ ਸੀਗੀਆਂ।
ਇੱਧਰ ਆ, ਉਹ ਕੱਢ ਲੱਗਿਆ।
ਆਹੋ, ਆ ਜਾਓ ਜੀ, ਜਿਹਨੇ ਜਿਹਨੇ ਰੋਟੀ ਖਾਣੀ ਆ। ਸਾਗ ਵਾਓ, ਨਾਲ ਦਾਲ ਘੁੱਟਵੇਂ ਛੱਲਿਆਂ ਦੀ ਤੇ ਇੱਧਰ ਮਲਾਈ। ਭੈਣ ਜੀ ਬੈਠੇ ਨਾਲੇ ਟੀਵੀ ਦੇਖਦੇ ਆ, ਕਾਰਟੂਨ ਦੇਖਦੇ ਆ ਫੋਨ ਤੇ, ਨਾਲੇ ਰੋਟੀ ਖਾਂਦੇ ਆ। ਕੱਲ ਵੀ ਨੇ ਰੋਟੀ ਖਾ ਲਈ, ਹੁਣ ਅਸੀਂ ਖਾ ਲਈਏ, ਫਿਰ ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਰੋਟੀ ਵਗੈਰਾ ਖਾ ਲਈ ਆ ਤੇ ਰਾਤ ਦੇ ਵੱਜ ਚੁੱਕੇ ਆ ਜੀ ਸਾਢੇ ਅੱਠ ਤੇ ਅਰਪਨ ਉਹ ਪਈ ਆ, ਫੋਨ ਦੇਖੀ ਜਾਂਦੀ ਆ ਉਹ ਵੀ, ਤੇ ਕਲਵੀਰ ਵੀ ਪੈ ਗਿਆ ਤੇ ਕਲਵੀਰ ਦੇ ਪਾਪਾ ਵੀ, ਤੇ ਮੈਂ ਵੀ ਇੱਧਰ ਬਸ ਹੁਣ ਦੁੱਧ ਵਗੈਰਾ ਪੀਣਾ ਆ ਤੇ ਦੁੱਧ ਲਿਆਈ ਬਸ ਹੁਣ ਹੁਣ ਇਕੱਲਾ ਪੈਣਾ ਪੈਣਾ ਹੀ ਆ, ਦੁੱਧ ਪੀ ਕੇ ਫਿਰ ਸੌਂਦੇ ਆ। ਤੇ ਬਾਕੀ ਅੱਜ ਦਾ ਛੋਟਾ ਜਿਹਾ ਵਲੌਗ ਇੰਨਾ ਕੁ ਬਣਿਆ, ਇੰਨਾ ਕੁ ਕਬੂਲ ਕਰਿਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ bye bye. Thank you so much ਸਾਰੇ ਭੈਣ ਭਰਾਵਾਂ ਦੇ ਜਿਨ੍ਹਾਂ ਨੇ ਕੱਲ੍ਹ ਵਾਲੀ ਵੀਡੀਓ ਦੇ ਉੱਤੇ ਇੰਨੇ ਸੋਹਣੇ ਸੋਹਣੇ ਕਮੈਂਟ ਕੀਤੇ। ਤਾਂ ਇਸੇ ਤਰੀਕੇ ਦੇ ਨਾਲ ਹੀ ਆਪਣਾ ਪਿਆਰ ਬਣਾਈ ਰੱਖਿਓ ਤੇ ਇਸੇ ਤਰੀਕੇ ਦੇ ਨਾਲ ਆਪਣੇ ਚੈਨਲ ਨੂੰ ਸਪੋਰਟ ਕਰਿਓ ਜੀ। Thank you so much. ਮਿਲਦੇ ਹਾਂ ਜੀ ਕੱਲ੍ਹ ਨੂੰ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।